ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ਼ ਮੋਰਚਾ ਮੋਹਾਲੀ ਚੰਡੀਗੜ੍ਹ ਚੜ੍ਹਦੀਕਲਾ। ਸਮਾਂ ਹੋ ਗਿਆ, ਅੱਜ ਤਰੀਕ ਹੈਗੀ ਆ ਜੀ 10 ਤਰੀਕ, 10 ਅਗਸਤ 2024, ਸਮਾਂ 4:45 ਹੋ ਗਏ ਸਵੇਰ ਦੇ ਤੇ ਗ੍ਰੰਥੀ ਸਿੰਘ ਜੀ ਗੁਰਬਾਣੀ ਪੜ੍ਹ ਰਹੇ ਆ ਤੇ ਬੇਨਤੀ ਕੀਤੀ ਕਿ ਅੰਮ੍ਰਿਤ ਵੇਲਾ ਹੋ ਗਿਆ ਭਾਈ, ਸਾਰੇ ਇਸ਼ਨਾਨ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰੋ, ਗੁਰਬਾਣੀ ਪੜ੍ਹੋ, ਸੁਣੋ। ਅੱਛਾ, ਜੋ ਇੱਕ ਬੇਨਤੀ ਕਰਨੀ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਭਾਈ 10 ਤਰੀਕ ਅੱਜ ਹੋ ਗਈ ਆ ਤੇ 15 ਰਹਿ ਗਏ ਵਿੱਚ 4, 15 ਅਗਸਤ ਨੂੰ ਆਪਾਂ ਵੱਧ ਤੋਂ ਵੱਧ ਇਸ ਮੋਰਚੇ ਦੇ ਵਿੱਚ ਇਕੱਠ ਕਰਨਾ ਹੈ। ਆਪਣੀ ਵੀ ਕੋਸ਼ਿਸ਼ ਆ, ਜਿੰਨੇ ਵੀ ਸਕੇ ਸੰਬੰਧੀ, ਮਿੱਤਰ ਪਿਆਰੇ ਜਾਂ ਹੋਰ ਵੀ ਰਿਸ਼ਤੇਦਾਰ ਹੈਗੇ ਜਾਂ ਕੋਈ ਵੀ ਹੈਗੇ, ਉਹਨਾਂ ਸਾਰਿਆਂ ਨੂੰ ਆਪਾਂ ਅੱਗੇ ਤੋਂ ਅੱਗੇ ਵੀ ਅਪੀਲਾਂ ਕਰਨੀਆਂ ਕਿ ਭਾਈ ਜਿਨ੍ਹਾਂ ਨੂੰ 28-28 ਸਾਲ ਇਹਨਾਂ ਸਿੰਘਾਂ ਨੂੰ ਹੋ ਗਏ ਆ, 32-32 ਸਾਲ ਇਸ ਕੌਮ ਦੀ ਖਾਤਰ ਕੁਰਬਾਨੀ ਕੀਤੀ, ਜਿਨ੍ਹਾਂ ਦੇ ਕਈ ਬਜ਼ੁਰਗ ਵੀ ਚੜ੍ਹਾਈ ਕਰ ਗਏ, ਇਹਨਾਂ ਨੂੰ ਉਡੀਕਦੇ ਘਰਾਂ ਦੇ ਵਿੱਚ।